ਨੇ ਅਗਰ ਬਾਂਹ ਫੜੀ ਤਾਂ ਸਾਡੇ ਇਲਾਕੇ ਦੀ ਨਾ ਫੜੀ ਹੈ। ਸਾਡੀ ਬੱਚਿਆਂ ਨੂੰ ਬੱਸਾਂ ਦੀ ਸੁਵਿਧਾ ਗਰਲ ਸਕੂਲ ਵਾਸਤੇ, ਨਹੀਂ ਸਾਡੇ ਬੱਚੀਆਂ ਸਕੂਲ ਨਹੀਂ ਜਾ ਸਕਦੀਆਂ ਸੀ। ਲਖੇਰ ਸਕੂਲ 'ਚ ਸਕੂਲ ਆਫ ਹੈਪੀਨੈਸ ਬਣ ਰਿਹਾ, ਕਿਹਦੀ ਬਦੌਲਤ? ਸਿਰਫ ਮੰਤਰੀ ਦੀ ਬਦੌਲਤ। ਇਹ ਰਾਤ ਦਿਨ ਇੰਨੀ ਮਿਹਨਤ ਸਾਡੇ ਇਲਾਕੇ ਵਾਸਤੇ ਕਰ ਰਹੇ ਹਨ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਬੋਲਣ ਦਾ ਬਹੁਤ।
ਸਾਡਾ ਏਰੀਆ ਜਿਹੜਾ ਚੰਗਰ ਏਰੀਆ ਏ, ਬੈਂਸ ਸਾਹਿਬ ਜਿਸ ਹਿਸਾਬ ਨਾਲ ਮਿਹਨਤ ਕਰਦੇ ਪਏ ਨਾ ਜੀ, ਇਹ ਚੰਗਰ ਨਹੀਂ, ਇਹ ਚੰਡੀਗੜ੍ਹ ਬਣ ਜਾਣਾ ਇਹ। ਇਹ ਤੁਸੀਂ ਦੇਖ ਲਿਓ। ਅੱਜ ਮੈਂ ਤੁਹਾਨੂੰ, ਮੈਂ ਬਹੁਤ ਸਟਰਗਲ ਕੀਤਾ ਪਿਆ, ਪਰ ਮੈਂ ਆਪਣੀ ਲਾਈਫ ਦੇ ਵਿੱਚ ਇੱਕ ਗੱਲ ਕਹਿੰਦਾ ਕਿ ਇਹੋ ਜਿਹੇ ਮੈਂ ਲੀਡਰ ਨਹੀਂ ਦੇਖੇ।
ਰਾਹਤ ਹੈ। ਪੰਜ ਦੇਸ਼ ਦਾ ਇਕਲੌਤਾ ਸੂਬਾ ਜਿੱਥੇ ਸੁਵਿਧਾ ਹੈ ਤਿੰਨ ਸੌ ਯੂਨਿਟ। ਫਿਰ ਇਕਲੌਤੀ ਸਰਕਾਰ ਹੈ ਤੁਹਾਡੀ ਸਰਕਾਰ ਜਿਹਨੇ ਸਤਾਰਾਂ ਟੋਲ ਪਲਾਜ਼ੇ ਬੰਦ ਕੀਤੇ ਹੈ। ਬਾਕੀਆਂ ਜਿੰਨੀ ਸਰਕਾਰਾਂ ਆਉਂਦੀਆਂ ਸੀ ਨਵੇਂ ਟੋਲ ਲਾ ਦਿੰਦੀਆਂ ਸੀ। ਇਕਲੌਤੀ ਸਰਕਾਰ ਹੈ ਜਿਹਨੇ ਪਹਿਲੀ ਵਾਰੀ ਬੰਦ ਕੀਤਾ ਟੋਲ ਪਲਾਜ਼ੇ। ਆ ਨੱਕੀਆਂ ਦਾ ਤੁਹਾਡੇ ਸਾਹਮਣੇ ਬੰਦ ਹੋਇਆ। ਮੁਹੱਲਾ ਕਲੀਨਿਕ, ਸਰਕਾਰੀ ਸਕੂਲਾਂ 'ਚ ਸੁਧਾਰ। ਇੱਥੇ ਹੁਣ ਜਨਵਰੀ ਤੋਂ ਪੂਰੀ ਸਰਕਾਰ ਨੇ ਜ਼ੋਰ ਲਾਇਆ ਹੋਇਆ, ਇੱਕ ਸਾਡਾ ਡ੍ਰੀਮ ਪ੍ਰੋਜੈਕਟ ਹੈ, ਸਾਡਾ ਸੁਪਨਾ ਹੈ, ਉਹ ਇਹ ਹੈ ਕਿ ਹਰ ਇੱਕ ਪਰਿਵਾਰ ਨੂੰ ਦਸ ਲੱਖ ਤੱਕ ਦਾ ਮੁਫਤ ਇਲਾਜ, ਤੇ ਉਹਦੇ ਵਿੱਚ ਕੋਈ ਸ਼ਰਤ ਨਹੀਂ ਹੋਊਗੀ। ਇਸ ਤੋਂ ਵੱਡੀ ਮੈਨੂੰ ਇਹ ਲੱਗਦਾ ਕਿ ਇੱਕ ਗਰੀਬ ਦੀ ਜਦੋਂ ਬੱਚੇ ਦੀ ਪੜ੍ਹਾਈ ਵਧੀਆ ਹੋਊਗੀ, ਬਿਜਲੀ ਦੇ ਬਿੱਲ ਦੇ ਉੱਤੇ ਹਰ ਮਹੀਨੇ ਦੋ ਤਿੰਨ ਹਜ਼ਾਰ ਰੁਪਏ ਬਚਦਾ ਪਿਆ, ਉਹ ਪੈਸੇ ਅੱਗੇ ਜਿਹੜੇ ਅਸੀਂ ਜਮ੍ਹਾਂ ਕਰਾਂਗੇ, ਹੁਣ ਉਹ ਪੈਸੇ ਅਸੀਂ ਆਪਣੇ ਬਜ਼ੁਰਗਾਂ ਤੇ ਆਪਣੇ ਬੱਚਿਆਂ ਤੇ, ਉਹ ਤੁਹਾਡੇ ਘਰ 'ਚ ਰਹਿ ਰਹੇ ਆ ਪੈਸੇ। ਤੀਜਾ, ਖੁਦਾ ਨਾ ਖਾਸਤਾ ਕਿਸੇ ਨੂੰ ਵੀ ਲੋੜ ਪੈ ਸਕਦੀ ਹੈ, ਮੈਨੂੰ, ਤੁਹਾਨੂੰ, ਤਾਂ ਬੰਦਾ ਨਿਸ਼ਚਿੰਤ ਹੋ ਕੇ ਸਰਕਾਰੀ ਹਸਪਤਾਲਾਂ 'ਚ ਧੱਕੇ ਖਾਣ ਦੀ ਲੋੜ ਨਹੀਂ, ਜਿੱਥੇ ਮਨ ਹੈ ਉੱਥੇ ਜਾ ਕੇ ਇਲਾਜ ਕਰਾ ਲਓ। ਹੋਰ ਇੱਕ ਵੱਡੀ ਗੱਲ ਇਹ ਹੈ ਕਿ ਜਿਵੇਂ ਹੁਣ ਪੰਜ ਲੱਖ ਵਾਲਾ ਕਾਰਡ ਹੈ, ਉਹ ਇੰਨੀ ਉਹਦੇ 'ਚ ਇੰਨੀਆਂ ਸ਼ਰਤਾਂ ਨੇ, ਬੰਦੇ ਦੀ ਅੱਡੀ ਘਸ ਜਾਂਦੀ ਹੈ, ਬੰਦਾ ਕਹਿੰਦਾ ਦਫਾ ਕਰੋ ਯਾਰ, ਮੈਂ ਕਿਤੋਂ ਕਰਜ਼ਾ ਚੱਕ ਕੇ ਇਲਾਜ ਕਰਾ ਲੈਂਦਾ, ਪਰ ਇਹ ਨਹੀਂ, ਪਹਿਲਾਂ ਜਾ ਕੇ ਜੀ ਆਹ ਹੈ ਨਹੀਂ ਜੀ ਤੁਹਾਡਾ, ਆਹ ਹੈ ਨਹੀਂ, ਆਹ ਹੈ ਨਹੀਂ, ਇਹ ਹੈ। ਇਸ ਦੇ ਨਾਲ ਹੀ ਇਲਾਕੇ 'ਚ ਕੰਮ, ਦੋ ਦੋ ਯੂਨੀਵਰਸਿਟੀਆਂ ਪ੍ਰਾਈਵੇਟ ਆ ਰਹੀਆਂ ਇੱਥੇ, ਜਿਹੜਾ ਕਾਰ ਇੱਥੇ ਪੂਰੀ ਇਸ ਏਰੀਏ ਦੀ ਦਿੱਖ ਬਦਲ ਜਾਣੀ। ਜਦੋਂ ਸੜਕਾਂ ਚੌੜੀਆਂ ਹੁੰਦੀਆਂ ਬਹੁਤ ਕੁਝ ਹੁੰਦਾ ਜੀ। ਪਹਿਲਾਂ ਵੀ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਦਸ਼ਮੇਸ਼ ਅਕੈਡਮੀ ਵਾਲ, ਲੋਕਲ ਬੰਦਿਆਂ ਨੂੰ ਕੋਈ ਫਾਇਦਾ ਨਹੀਂ, ਪਰ ਜਦੋਂ ਵੱਡੇ ਅਦਾਰੇ ਆਣਗੇ, ਅਸੀਂ ਇੱਕ ਯੂਨੀ ਸਰਕਾਰੀ ਯੂਨੀਵਰਸਿਟੀ ਵਾਸਤੇ ਵੀ ਜਗ੍ਹਾ ਲੱਭ ਰਹੇ ਹਾਂ। ਜਦੋਂ ਵੱਡੇ ਅਦਾਰੇ ਆਣਗੇ ਤਾਂ ਇੱਕ ਯੂਨੀਵਰਸਿਟੀ ਦਾ ਮਤਲਬ ਇਹ ਹੁੰਦਾ ਕਿ ਅੱਠ ਤੋਂ ਦਸ ਹਜ਼ਾਰ ਬੱਚਾ ਉੱਥੇ ਪੜ੍ਹੂਗਾ। ਇੱਕ ਤਾਂ ਸਾਡੇ ਬੱਚਿਆਂ ਨੂੰ ਵਧੀਆ ਨੌਕਰੀ ਆ ਸਾਡੇ ਬੱਚਿਆਂ ਲਈ, ਤੇ ਜਿਹਨੂੰ ਜਿਹਨੇ ਜਿੰਨਾ ਪੜ੍ਹਿਆ ਲਿਖਿਆ ਉਸ ਨੂੰ ਕੰਮ ਮਿਲੂਗਾ। ਅਗਰ ਕੋਈ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਉਹ ਪ੍ਰੋਫੈਸਰ ਲੱਗ ਜੂਗਾ ਉੱਥੇ, ਕੋਈ ਘੱਟ ਪੜ੍ਹਿਆ ਲਿਖਿਆ ਉਹ ਕਲਰਕ ਲੱਗ ਜੂਗਾ, ਦਫ਼ਤਰੀ ਕੰਮਾਂ 'ਚ ਲੱਗ ਜੂਗਾ, ਕੋਈ ਉਸ ਤੋਂ ਘੱਟ ਪੜ੍ਹਿਆ ਲਿਖਿਆ ਕੋਈ ਸਿਕਿਉਰਿਟੀ ਗਾਰਡ, ਕੋਈ ਡਰਾਈਵਰ, ਕੋਈ ਪੀਅਨ, ਪੰਜ ਸੱਤ ਸੌ ਬੰਦੇ ਨੂੰ ਨੌਕਰੀ। ਫਿਰ ਜਦੋਂ ਇੰਨੀ ਵੱਡੀ ਯੂਨੀਵਰਸਿਟੀ ਬਣੂਗੀ, ਉਹ ਬੱਚੇ ਆਇਆ ਕਰਨਗੇ, ਕੋਈ ਆਪਣਾ ਪੀਜੀ ਖੋਲੂਗਾ, ਕੋਈ ਰੈਸਟੋਰੈਂਟ ਖੋਲੂਗਾ, ਕੋਈ ਕਾਫੀ ਹਾਊਸ ਖੋਲੂਗਾ, ਬੱਚੇ ਦੁਕਾਨਾਂ ਤੇ ਜਾਣਗੇ, ਪੂਰੇ ਏਰੀਆ ਜਿਹੜਾ ਬਦਲ ਜੂਗਾ।
ਤੁਸੀਂ ਸਭ ਨੇ ਜੀ ਮੈਨੂੰ ਐਮਐਲਏ ਬਣਾਇਆ, ਮੇਰੀ ਕੋਈ ਨਿੱਜੀ ਕੋਈ ਹਸਤੀ ਨਹੀਂ, ਆਪ ਸਭ ਦੀ ਕਿਰਪਾ ਦੇ ਨਾਲ ਹੀ ਮੈਂ ਇੱਥੇ ਤੱਕ ਪਹੁੰਚਿਆ। ਤੁਸੀਂ ਐਮਐਲਏ ਬਣਾਇਆ, ਪ੍ਰਮਾਤਮਾ ਦੀ ਕਿਰਪਾ ਹੋਈ, ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਅੱਜ ਲਗਭਗ ਹੋਰ ਦੋ ਮਹੀਨਿਆਂ ਨੂੰ ਚਾਰ ਸਾਲ ਹੋ ਜਾਣੇ ਆ, ਚਾਰ ਸਾਲ ਦਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਸਾਹਮਣੇ ਖੜਾ, ਜਿੱਥੇ ਬਤੌਰ ਮੰਤਰੀ ਆਪਣੇ ਕੰਮ ਕੀਤੇ ਆ। ਕਿਸੇ ਵੀ ਮਹਿਕਮੇ ਜਾ ਕੇ ਪੁੱਛ ਲਿਓ ਵੀ ਉੱਥੇ ਉਸ ਮਹਿਕਮੇ ਦੇ ਵਿੱਚ ਇਮਾਨਦਾਰੀ ਦੇ ਨਾਲ ਤੇ ਉਸ ਮਹਿਕਮੇ 'ਚ ਜਾਨ ਪਾਈ, ਵਧੀਆ ਪਰਫਾਰਮਿੰਗ ਮੰਤਰੀਆਂ 'ਚ ਨਾਮ ਆਉਂਦਾ। ਉੱਥੇ ਨਾਲ ਹੀ ਇਹ ਨਹੀਂ ਕਿ ਆਪਣਾ ਹਲਕਾ ਛੱਡਤਾ, ਆਪਣੇ ਹਲਕੇ ਦੇ ਵਿੱਚ ਹਰ ਜਗ੍ਹਾ ਹਾਜ਼ਰ ਹੈ।
ਬੈਂਸ ਸਾਹਿਬ, ਚੋਣ ਦਾ ਬਿਗਲ ਜਿਹੜਾ ਵੱਜ ਚੁੱਕਿਆ, ਉਹਦੇ ਬਾਰੇ ਕਿੰਨੀਆਂ ਕੁ ਤਿਆਰੀਆਂ ਜਾਂ ਕੀ ਉਤਸ਼ਾਹ ਮਿਲ ਰਿਹਾ ਤੁਹਾਨੂੰ, ਦੱਸੋਗੇ ਸਾਰਾ ਕੁਝ?
ਇਹ ਲੱਗੇ ਹੋਏ ਆ ਜੀ ਅਸੀਂ। ਦੇਖੋ, ਕੋਈ ਵੀ ਇਲੈਕਸ਼ਨ ਹੈ ਉਹ ਛੋਟਾ ਵੱਡਾ ਨਹੀਂ ਹੁੰਦਾ। ਅਸੀਂ ਆਪਣੇ ਵੱਲੋਂ ਇੱਕ ਇੱਕ ਪਿੰਡ 'ਚ ਜਾ ਰਹੇ ਹਾਂ, ਸਾਡੀ ਸਾਰੀ ਟੀਮ, ਸਾਡੀ ਸਾਰੇ ਵਰਕਰ ਸਹਿਬਾਨ ਤੇ ਮੈਂ ਖੁਦ ਵੀ ਰੋਜ਼ ਦੇ ਪੰਦਰਾਂ ਪੰਦਰਾਂ ਪਿੰਡ ਜਿਹੜਾ ਕੱਢ ਰਹੇ ਹਾਂ ਤੇ ਜਾ ਰਹੇ ਹਾਂ ਲੋਕਾਂ ਦੇ ਵਿੱਚ, ਤੇ ਲੋਕਾਂ ਨੂੰ ਜੋ ਕੰਮ ਕੀਤੇ ਆ ਉਹ, ਜਿਹੜੇ ਕੰਮ ਰਹਿ ਗਏ ਉਹ ਨੋਟ ਕਰਦੇ ਆ। ਤੇ ਜਨਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕ ਮਾਲਕ ਨੇ, ਤੇ ਉਹਨਾਂ ਵਿੱਚ ਜਾਂਦੇ ਆ, ਬੜਾ ਵਧੀਆ ਲੱਗਦਾ, ਬੜਾ ਚੰਗਾ ਜਿਹੜਾ ਰਿਸਪੌਂਸ ਹੈ।
ਇੱਕ ਯੂਨੀਵਰਸਿਟੀ ਸਰਕਾਰ ਵੱਲੋਂ ਅਨਾਉਂਸ ਹੋਈ ਹੈ, ਇੰਨਾ ਕੁ ਸ਼ੋਰ ਕਰੋਗੇ ਕਿ ਚੰਗਰ ਦੇ ਵਿੱਚ ਹੀ ਬਣੂ?
ਸੌ ਪਰਸੈਂਟ ਬਣੂਗੀ।
ਸ਼ਮਸ਼ੇਰ ਜੀ, ਤੁਹਾਡੇ ਘਰ ਦੇ, ਤੁਹਾਡੇ ਪਰਿਵਾਰ ਦੇ ਖੜੇ ਆ, ਉਹ ਕਿੰਨਾ ਕੁ ਉਤਸ਼ਾਹ ਮਿਲ ਰਿਹਾ, ਕੀ ਤਿਆਰੀ ਹੈ ਤੁਹਾਡੀ?
ਅ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਸਵਾਲ ਜੀ ਤੁਹਾਡਾ ਕਿ ਜਿਹੜਾ ਤੁਸੀਂ ਕੀਮਤੀ ਸਮਾਂ ਕੱਢ ਕੇ ਆਇਆ। ਸਰ, ਜਿਹੜਾ ਲੋਕਾਂ ਦਾ ਬਹੁਤ ਉਤਸ਼ਾਹ ਇਹਦੇ ਵਿੱਚ ਜੀ, ਔਰ ਜਿਹੜਾ ਇਹ ਕੰਮ ਦੇ ਨਾਮ ਨੂੰ ਵੋਟ ਪੈ ਰਹੀ ਹੈ ਜੀ। ਜੋ ਸਾਡੇ ਮੰਤਰੀ ਸਾਹਿਬ ਨੇ ਇਹ ਕੰਮ ਕੀਤੇ, ਸਾਡੇ ਕੋਲ ਪਝੱਤਰ ਸਾਲ 'ਚ ਸਾਡੇ ਕੰਮ ਨਹੀਂ ਹੋਏ ਸੀਗੇ। ਅਸੀਂ ਜਿਹੜੀ ਵੋਟ ਮੰਗ ਰਹੇ ਆ, ਕੰਮ ਦੇ ਨਾਮ ਤੇ ਵੋਟ ਮੰਗ ਰਹੇ ਆ ਜੀ। ਪਹਿਲੇ ਜਿੱਦਾਂ ਮੰਤਰੀ ਸਾਹਿਬ ਨੇ ਦੋ ਹਜ਼ਾਰ ਬਾਈ ਦੇ ਵਿੱਚ ਵਾਅਦੇ ਕੀਤੇ ਸੀਗੇ, ਮੈਂ ਕਹਿੰਦਾ ਕਿ ਉਹਦੇ 'ਚ ਅੱਸੀ ਪਰਸੈਂਟ ਵਾਅਦੇ ਪੂਰੇ ਕਰ ਚੁੱਕੇ। ਜਿੱਦਾਂ ਸਾਡੇ ਚੰਗਰ ਦਾ ਪੀਣ ਵਾਲਾ ਪਾਣੀ ਲਾ ਲਓ, ਉਹ ਬਹੁਤ ਵਧੀਆ ਆ ਰਿਹਾ ਇਸ ਵਾਰ। ਔਰ ਜਿਹੜਾ ਲੈਫਟ ਇਰੀਗੇਸ਼ਨ ਆ ਤੁਹਾਡੇ ਸਾਹਮਣੇ ਆ ਜੀ, ਉਹ ਪਾਈਪ ਲਾਈਨਾਂ ਪੈ ਗਈਆਂ ਜੀ। ਸਭ ਤੋਂ ਜ਼ਿਆਦਾ ਸਮੱਸਿਆ ਸੀਗੀ ਸਾਡੇ ਚੰਗਰ ਏਰੀਆ ਜਿਹੜਾ ਰੋਡ ਜਾਂਦਾ ਜੀ, ਇਸ ਰੋਡ ਦੇ ਵਿੱਚ ਇਹ ਕਿਆ ਹੁੰਦਾ ਸੀ, ਅਕੈਡਮੀ ਤੱਕ ਇਹ ਰੋਡ ਅਠਾਰਾਂ ਫੁੱਟਾ ਸੀਗਾ, ਅੱਗੇ ਜਾ ਕੇ ਜੀ ਇਹ ਦਸ ਫੁੱਟ ਰਹਿੰਦਾ ਸੀਗਾ ਜੀ। ਅਗਰ ਸਾਡੇ ਜਿੱਦਾਂ ਕੋਈ ਮੋਟਰਸਾਈਕਲ ਵਾਲਾ ਵੀ ਜਾਂਦਾ ਸੀਗਾ, ਅਗਰ ਅਕੈਡਮੀ ਤੋਂ ਟਰੈਕਟਰ ਦੇ ਪਿੱਛੇ ਲੱਗ ਗਿਆ ਤਾਂ ਪਹਾੜਪੁਰ ਤੱਕ ਉਹਨੂੰ ਸਾਈਡ ਨਹੀਂ ਮਿਲਦੀ ਸੀਗੀ, ਕਿਉਂ ਰੋਡ ਛੋਟਾ ਹੁੰਦਾ ਸੀਗਾ, ਟਰੈਕਟਰ ਵਾਲੇ ਪਿੱਛੇ ਦਿਖਦਾ ਨਹੀਂ ਸੀਗਾ। ਹੁਣ ਮੰਤਰੀ ਸਾਹਿਬ ਦੀ ਦੇਣ ਕਰਕੇ ਜਿਹੜਾ ਹੈ ਕਿ ਅਠਾਰਾਂ ਫੁੱਟਾ ਰੋਡ ਬਣ ਗਿਆ ਜੀ। ਔਰ ਇਹ ਰੋਡ ਜਿਹੜਾ ਹੈਗਾ ਜੀ ਤਾਰਾਪੁਰ ਤੋਂ ਲੈ ਕੇ ਮਿੱਸੇਵਾਲ ਤੱਕ, ਇਹਦੇ ਟੈਂਡਰ ਵੀ ਹੋ ਚੁੱਕੇ ਆ ਔਰ ਜਿਹੜੀ ਹੈਗੀ ਜੀ ਲੁੱਕ ਵੀ ਪੈ ਗਈ ਔਰ ਬਾਕੀ ਕੰਮ ਚਾਲੂ ਹੈ ਜੀ। ਅਸੀਂ ਜਿਹੜੀ ਵੋਟ ਮੰਗ ਰਹੇ ਹਾਂ, ਵਿਕਾਸ ਦੇ ਨਾਮ ਤੇ ਵੋਟ ਮੰਗ ਰਹੇ ਹਾਂ।
ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ ਤੁਹਾਡੇ ਵੱਲੋਂ?
ਦੇਖੋ, ਜਿਹੜੇ ਪਹਿਲ ਦੇ ਆਧਾਰ ਤੇ ਹੈ, ਸਾਨੂੰ ਜੋ ਲੋਕ ਲੋਕ ਹੈ ਸਾਨੂੰ ਮੌਕਾ ਦਿੰਦੇ ਹੈ, ਤੇ ਪਹਿਲ ਦੇ ਆਧਾਰ ਤੇ ਜਿਹੜੀ ਕਿ ਐਜੂਕੇਸ਼ਨ ਦੇ ਵਿੱਚ ਆਪਾਂ ਸਭ ਤੋਂ ਜ਼ਿਆਦਾ ਧਿਆਨ ਦੇਵਾਂਗੇ ਜੀ। ਔਰ ਜੋ ਬਾਕੀ ਸਾਡੇ ਜਿੱਦਾਂ ਕੁਝ ਏਰੀਆ ਦੇ ਵਿੱਚ ਜਿਹੜੇ ਲੈਫਟ ਇਰੀਗੇਸ਼ਨ ਦੇ ਪਾਈਪ ਪੈ ਗਏ, ਬਾਕੀ ਕੁਝ ਏਰੀਆ ਬਚਿਆ ਉਹਦੇ ਚ ਪਾਵਾਂਗੇ ਜੀ। ਔਰ ਬਾਕੀ ਜਿਹੜੇ ਸਾਡੇ ਜੰਗਲੀ ਜੀਵ ਹੈ ਜੀ, ਜੰਗਲੀ ਜੀਵ ਦੀ ਜਿਹੜੀ ਹੈ ਉਹਦੇ ਤਾਰ ਦਾ ਪ੍ਰਬੰਧ, ਸਭ ਤੋਂ ਪਹਿਲਾਂ ਉਹ ਤਾਰ ਦਾ ਪ੍ਰਬੰਧ ਕਰਾਵਾਂਗੇ ਜੀ।
ਤੁਹਾਨੂੰ ਨਹੀਂ ਲੱਗਦਾ ਗਊਸ਼ਾਲਾ ਇੱਧਰ ਹੋਣੀ ਚਾਹੀਦੀ ਕੋਈ?
ਜ਼ਰੂਰ ਸਰ, ਗਊਸ਼ਾਲਾ ਹੋਣੀ ਚਾਹੀਦੀ ਹੈ ਔਰ ਬਾਕੀ ਉਹਦੇ 'ਚ ਏਰੀਆ ਸਿਲੈਕਟ ਕਰਕੇ ਆਪਾਂ ਮੰਤਰੀ ਸਾਹਿਬ ਦੇ ਅੱਗੇ ਗਊਸ਼ਾਲਾ ਬਾਰੇ ਵੀ ਅ, ਮੰਗ ਰੱਖਾਂਗੇ। ਇੱਕ ਔਰ ਸਭ ਤੋਂ ਜ਼ਿਆਦਾ ਇੱਕ ਪੈ- ਆਪਾਂ ਇਹ ਕੰਮ ਕਰਾਂਗੇ, ਜਿੱਦਾਂ ਹੁਣ ਸਾਡਾ ਚੰਗਰ ਏਰੀਆ ਜੀ, ਚੰਗਰ ਏਰੀਆ ਵਿੱਚ ਡੰਗਰ ਹਸਪੀਟਲ ਨਹੀਂ ਹੈ ਔਰ ਇੱਕ ਚੰਗਰ ਏਰੀਆ ਵਿੱਚ ਸਾਡਾ ਵੇਰਕਾ ਪਲਾਂਟ। ਸਭ ਤੋਂ ਆਪਾਂ ਪਹਿਲਾਂ ਇਹ ਕਰਾਂਗੇ ਜੇ ਚ- ਚੰਗਰ ਏਰੀਆ ਵਿੱਚ ਵੇਰਕਾ ਪਲਾਂਟ ਬਣਾਵਾਂਗੇ ਔਰ ਉਹਦੇ ਬਾਅਦ ਜਿਹੜਾ ਡੰਗਰ ਹਸਪੀਟਲ ਬਣਾਵਾਂਗੇ ਜੀ।
ਮੇਰੀ ਵਾਈਫ ਹੈ ਬੀਬੀ ਮਨਜੀਤ ਕੌਰ ਜੀ, ਉਹ ਖੜੇ ਨੇ। ਚੌਦਾਂ ਤਰੀਕ ਅੱਜ ਵੀਰਵਾਰ ਹੈ, ਐਤਵਾਰ ਨੂੰ ਵੋਟਾਂ ਹੈ, ਸਭ ਨੇ ਵੋਟ ਪਾਉਣ ਜਾਣਾ। ਅਸੀਂ ਇਮਾਨਦਾਰੀ ਨਾਲ ਇਲੈਕਸ਼ਨ ਲੜ ਰਹੇ, ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਵਰਨਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੋਈ ਵੋਟ ਮੰਗਣ ਵੀ ਨਹੀਂ ਆਉਂਦਾ ਹੁੰਦਾ ਸੀ। ਮੈਂ ਬਤੌਰ ਮੰਤਰੀ ਹੋ ਕੇ ਇੱਕ ਇੱਕ ਪਿੰਡ 'ਚ ਜਾ ਰਿਹਾ, ਕਿਉਂਕਿ ਮੈਨੂੰ ਇਹ ਹੈ ਕਿ ਅਸੀਂ ਕੰਮ ਕੀਤੇ ਤੇ ਜਿੰਨੀ ਵਾਰੀ ਜਾਵਾਂਗੇ ਕੁਝ ਹੋਰ ਚੀਜ਼ ਪਤਾ ਲੱਗਦੀ ਹੈ। ਜਿਵੇਂ ਤੁਸੀਂ ਪੀਣ ਵਾਲੇ ਪਾਣੀ ਦਾ ਦੱਸਿਆ ਸਰ, ਮੈਂ ਵੀ ਆ ਜਿੰਨ ਜਿੰਨੀ ਵਾਰੀ ਤੁਸੀਂ ਜਾਓਗੇ ਉਨੀ ਵਾਰੀ ਤੁਹਾਨੂੰ ਹੋਰ ਲੋਕਾਂ ਤੋਂ ਪਤਾ ਲੱਗਦਾ। ਲੋਕਾਂ 'ਚ ਰਹਿਣਾ ਹੀ ਅਸਲੀ ਜਿਹੜਾ ਜਨਤੰਤਰ ਦੀ ਤਾਕਤ ਹੈ। ਜਿਵੇਂ ਸਰਪੰਚੀ 'ਚ ਵੋਟਾਂ ਪੈਂਦੀਆਂ, ਸਰਪੰਚ ਤੇ ਪੰਚ ਨੂੰ ਦੋ ਡੱਬੇ ਹੋਣਗੇ। ਇਹ ਜਿਹੜੀ ਇਹ ਇਲੈਕਸ਼ਨ ਹੈ, ਇਹ ਪਾਰਟੀ ਦੇ ਸਿੰਬਲ ਤੇ ਹੁੰਦਾ, ਤਾਂ ਝਾੜੂ ਨੂੰ ਤੁਸੀਂ ਵੋਟਾਂ ਪਾਣੀਆਂ। ਉਹਦੇ ਨਾਲ ਕੀ ਹੋਊਗਾ?
ਕੁਝ ਕਹਿਣਾ ਤੁਹਾਡਾ?
ਨਹੀਂ, ਕੈਂਡੀਡੇਟ ਸਾਡੇ ਸਾਰੇ ਵਧੀਆ ਜੀ, ਜੋ ਸਾਡੇ ਉੱਪਰਲੀ ਹਾਈ ਲੈਵਲ ਤੇ ਉਹਨਾਂ ਨੂੰ ਖੜਾਇਆ ਗਿਆ ਜੀ ਹਾਈ ਕਮਾਂਡ ਨੇ ਜੀ, ਤੇ ਬਾਕੀ ਜਿਹੜੀ ਆ ਥੱਲੇ ਜਿੰਨੀ ਵੀ ਸਾਡੀ ਲੀਡਰਸ਼ਿਪ ਹੈ, ਛੋਟੀ ਤੇ ਬੜੀ ਤੇ ਲੈ ਕੇ ਸਾਰਾ ਕੈਂਡੀਡੇਟਾਂ ਵਾਸਤੇ ਹਰ ਸੰਭਵ ਮਦਦ ਕਰ ਰਹੀ।
ਯੂਨੀਵਰਸਿਟੀ ਅਨਾਉਂਸ ਹੋਈ ਹੈ, ਮੰਤਰੀ ਜੀ ਤੋਂ ਪੁੱਛਿਆ ਗਿਆ, ਉਹਨਾਂ ਨੇ ਕਿਹਾ ਯੂਨੀਵਰਸਿਟੀ ਅ, ਚੰਗਰ ਦੇ ਵਿੱਚ ਹੀ ਬਣੂਗੀ।
ਬਿਲਕੁਲ ਜੀ, ਸਾਨੂੰ ਮੰਤਰੀ ਸਾਹਿਬ ਨੇ ਇਹ ਆਸ਼ਵਾਸਨ ਦਿੱਤਾ ਵੀ ਜਿਹੜੀ ਯੂਨੀਵਰਸਿਟੀ ਹੈ ਜੀ, ਉਹ ਚੰਗਰ ਦੇ ਵਿੱਚ ਹੀ ਬਣੂਗੀ, ਤਾਂ ਕਿ ਜੇ ਚੰਗਰ ਦੇ ਲੋਕਾਂ ਨੂੰ ਫਾਇਦਾ ਹੋ ਸਕੇ।
ਬਹੁਤ ਬਹੁਤ ਸ਼ੁਕਰੀਆ।